ਸਾਰਿਆਂ ਨੂੰ ਪਹਿਲਾਂ ਤਾਂ ਜੈ ਭੀਮ, ਜੈ ਵਾਲਮੀਕੀ ਜੀ। ਮੇਰਾ ਨਾਮ ਸਿਮਰਨਜੀਤ ਕੌਰ ਹੈ, ਮੈਂ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਮਹਿਲਾ ਵਿੰਗ ਪੰਜਾਬ ਪ੍ਰਧਾਨ। ਜਿੱਦਾਂ ਕਿ ਅੱਜ ਸਾਡੇ ਕੋਲ ਇੱਕ ਦੋ ਪਰਿਵਾਰ, ਦੁਖੀ ਪਰਿਵਾਰ ਆਏ ਆ, ਜਿਹਦੇ ਵਿੱਚ ਕਿ ਸੰਦੀਪ, ਜਿਹੜਾ ਕਿ ਸਾਡਾ ਛੋਟਾ ਭਰਾ, ਕਹਿੰਦਾ ਪਿਆ ਕਿ ਮੇਰੀ ਜਿਹੜੀ ਵਾਈਫ ਆ ਉਹ ਮੈਨੂੰ ਬਿਨ ਤਲਾਕ ਦਿੱਤੇ ਹੋਏ ਕਿਸੇ ਵੇਰਕੇ ਦੇ ਮੁੰਡੇ ਦੇ ਨਾਲ ਮੈਰਿਜ ਕਰਾ ਚੁੱਕੀ ਆ। ਅਗਰ ਉਹਨੂੰ ਕੱਲ੍ਹ ਨੂੰ ਕੁਛ ਵੀ ਹੁੰਦਾ ਤੇ ਸ ਆਪਣੀ ਜ਼ਿੰਮੇਵਾਰ ਉਹ ਖੁਦ ਹੋਏਗੀ ਅਤੇ ਜਾਂ ਜਿਹਦੇ ਨਾਲ ਉਹਨੇ ਮੈਰਿਜ ਕਰਵਾਈ ਉਹ ਹੋਏਗੀ। ਅਤੇ ਦੂਜੀ ਭੈਣ ਇਹ ਜਿਹੜੀ ਕਿ ਉਸੇ ਹੀ ਮੁੰਡੇ ਦਾ ਲੈ ਕੇ ਆਈ ਹੈ ਕਿ ਮੇਰੇ ਨਾਲ ਅੱਠ ਸਾਲ ਰਿਲੇਸ਼ਨ ਦੇ ਵਿੱਚ ਰਿਹਾ ਹੈ, ਮੈਨੂੰ ਵਿਆਹ ਦਾ ਝਾਂਸਾ ਦਿੱਤਾ ਆ ਅਤੇ ਮੇਰੇ ਨਾਲ ਮੈਰਿਜ ਵੀ ਨਹੀਂ ਕਰਾਈ। ਅਤੇ ਜਿਹੜੀ ਕਿ ਸੰਦੀਪ ਭਾਜੀ ਕਹਿੰਦੇ ਪਏ ਕਿ ਮੇਰੀ ਵਾਈਫ ਦੇ ਨਾਲ ਮੈਰਿਜ ਕਰਾ ਚੁੱਕੇ ਹੈ, ਅਤੇ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਉਸ ਦੋਸ਼ੀ 'ਤੇ ਜਲਦ ਤੋਂ ਜਲਦ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਕਿਸੇ ਦੀਆਂ ਧੀਆਂ ਭੈਣਾਂ ਦੀਆਂ ਜ਼ਿੰਦਗੀਆਂ ਜਿਹੜੀਆਂ ਸ਼ੋਸ਼ਣ ਕਰ ਕਰਕੇ ਜਿਹੜਾ ਕਿ ਆਪਣੇ ਆਪ ਨੂੰ ਮਹਾਨ ਸਮਝਦਾ ਪਿਆ ਹੈ, ਅਤੇ ਉਸ ਦੋਸ਼ੀ ਦੇ ਉੱਤੇ ਜਲਦ ਤੋਂ ਜਲਦ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਆ। ਮੈਂ ਇਸ ਭੈਣ ਦੇ ਨਾਲ ਤਨ ਮਨ ਦੇ ਨਾਲ ਖੜ੍ਹੀ ਹੋਵਾਂਗੀ, ਇਹਨੂੰ ਇਨਸਾਫ ਦਿਵਾਵਾਂਗੀ। ਔਰ ਜਿਹੜਾ ਕਿ ਵੀਰ ਸੰਦੀਪ ਜਿਹੜਾ ਇਹ ਕਹਿੰਦੇ ਕਿ ਮੇਰੀ ਜਨਾਨੀ ਨੇ ਹਾਲੇ ਮੈਨੂੰ ਤਲਾਕ ਨਹੀਂ ਦਿੱਤਾ, ਅਗਰ ਕੱਲ੍ਹ ਨੂੰ ਅਗਰ ਉਹਨੂੰ ਕੁਛ ਵੀ ਹੁੰਦਾ ਆ, ਸੰਦੀਪ ਦੀ ਵਾਈਫ ਨੂੰ ਕੁਛ ਵੀ ਹੁੰਦਾ ਹੈ, ਅਤੇ ਉਹਨਾਂ ਦਾ ਪਰਿਵਾਰ ਜਿਹੜਾ ਹੈ ਕਿ ਉਹਨਾਂ ਦਾ ਨਹੀਂ ਹੋਏਗਾ, ਉਹਨਾਂ ਦਾ ਜ਼ਿੰਮੇਵਾਰ ਨਹੀਂ ਹੋਏਗਾ, ਉਹ ਉਹਦੇ ਖੁਦ ਦੇ ਪਰਿਵਾਰ ਔਰ ਉਹ ਆਪ ਜ਼ਿੰਮੇਵਾਰ ਹੋਏਗੀ। ਅਤੇ ਮੈਂ ਸੰਦੀਪ ਔਰ ਇਹ ਭੈਣ ਦੇ ਨਾਲ ਤਨ ਮਨ ਦੇ ਨਾਲ ਉਹਨਾਂ ਦਾ ਸਾਥ ਦੇਵਾਂਗੀ। ਅਤੇ ਮੈਂ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦਿੰਦੀ ਹਾਂ, ਅਗਰ ਬ ਜਲਦ ਤੋਂ ਜਲਦ ਉਸ ਦੋਸ਼ੀ ਦੇ ਉੱਤੇ ਕਾਰਵਾਈ ਨਹੀਂ ਕੀਤੀ, ਫਿਰ ਮੈਂ ਆਪਣੀ ਸੰਸਥਾ ਵੱਲੋਂ ਜਿਹੜਾ ਇਸ ਭੈਣ ਦਾ ਸਮਰਥਨ ਦੇਵਾਂਗੀ। ਜੈ ਭੀਮ, ਜੈ ਸੰਵਿਧਾਨ।
ਮੇਰਾ ਨਾਂ ਜੀ ਅਮਨ ਮੂਲ ਨਿਵਾਸੀ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਯੂਥ ਵਿੰਗ ਚੇਅਰਮੈਨ ਪੰਜਾਬ। ਜਿਸ ਤਰ੍ਹਾਂ ਕਿ ਅੰਮ੍ਰਿਤਸਰ ਵੇਰਕੇ ਦੇ ਰਹਿਣ ਵਾਲੇ ਦੋ ਪਰਿਵਾਰ ਜਿਹੜੇ ਸਾਡੇ ਕੋਲ ਪਹੁੰਚੇ ਨੇ, ਜਿਸ ਤਰ੍ਹਾਂ ਕਿ ਮੈਟਰ ਹੈ ਕਿ ਇੱਕ ਸਾਡਾ ਇਹ ਭਰਾ ਆ, ਇਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਇਹਨਾਂ ਦੀ ਜਿਹੜੀ ਵਾਈਫ ਆ ਉਹਦੇ ਕਿਸੇ ਹੋਰ ਨਾਲ ਰਿਲੇਸ਼ਨ ਸੀ, ਅਤੇ ਇਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਇਹਨਾਂ ਦੀ ਹੀ ਜਿਹੜੀ ਘਰਵਾਲੀ ਦਾ ਜਿਹੜਾ ਭਰਾ ਆ ਉਹ ਕੁਝ ਦਿਨ ਪਹਿਲੇ, ਕੁਝ ਮਹੀਨੇ ਪਹਿਲੇ ਇਹਨਾਂ ਦੇ ਘਰ ਦੇ ਵਿੱਚੋਂ ਉਹਨੂੰ ਲੈ ਕੇ ਆਪਣੇ ਘਰ ਲੈ ਕੇ ਜਾ ਚੁੱਕਿਆ ਸੀ। ਪਰ ਹੁਣ ਇਹ ਇਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਦੋ ਤਿੰਨ ਦਿਨ ਤੋਂ ਵੇਰਕੇ ਦੇ ਵਿੱਚ ਹੀ ਇਹਨਾਂ ਦੀ ਵਾਈਫ ਨੇ ਇਹਨਾਂ ਨੂੰ ਤਲਾਕ ਦਿੱਤੇ ਬਿਨਾਂ ਜਿਹੜਾ ਕਿ ਦੂਸਰੇ ਲੜਕੇ ਨਾਲ ਵਿਆਹ ਕਰ ਲਿਆ। ਅਤੇ ਹੁਣ ਮੈਂ ਗੱਲ ਕਰਾਂਗਾ ਕਿ ਇੱਕ ਜਿਹੜਾ ਦੂਸਰਾ ਪਰਿਵਾਰ ਆਇਆ, ਜਿਹੜਾ ਦੂਸਰਾ ਪਰਿਵਾਰ ਆਇਆ, ਇੱਕ ਭੈਣ ਸਾਡੇ ਕੋਲ ਪਹੁੰਚੀ ਆ, ਜਿਹੜੀ ਇਹਨਾਂ ਦੀ ਵਾਈਫ ਨੇ ਜਿਹੜੇ ਲੜਕੇ ਨਾਲ ਵਿਆਹ ਕਰਾਇਆ ਵਾ, ਉਸ ਲੜਕੇ ਨੇ ਇਸ ਭੈਣ ਦੇ ਨਾਲ ਵੀ ਜਿਹੜਾ ਰਿਲੇਸ਼ਨ 'ਚ ਰਿਹਾ ਆ, ਵਿਆਹ ਦਾ ਝਾਂਸਾ ਦੇ ਕੇ ਇਹਨਾਂ ਨਾਲ ਇਹਦੇ ਨਾਲ ਜਿਹੜਾ ਰਿਲੇਸ਼ਨ ਬਣਾਇਆ। ਇਹਨਾਂ ਦੇ ਕਹਿਣ ਦੇ ਮੁਤਾਬਿਕ ਜਿਸ ਤਰ੍ਹਾਂ ਕਿ ਇਹਨੂੰ ਵੀ ਧੋਖਾ ਦਿੱਤਾ ਅਤੇ ਇਹਨਾਂ ਦੀ ਵਾਈਫ ਨੇ ਇਹਨਾਂ ਨੂੰ ਧੋਖਾ ਦਿੱਤਾ। ਸਿਸਟਮ ਇਹ ਹੈ ਕਿ ਬਿਨਾਂ ਤਲਾਕ ਦਿੱਤੇ ਬਿਨਾਂ ਜਿਹੜਾ ਕਿ ਇਹਨਾਂ ਦੀ ਵਾਈਫ ਨੇ ਜਿਹੜੀ ਮੈਰਿਜ ਕਰ ਲਈ, ਅਤੇ ਜਿਹੜਾ ਲੜਕਾ ਜਿਹਨਾਂ ਮੈਰਿਜ ਕਰਾਈ ਆ ਉਹਨੇ ਵੀ ਜਿਹੜਾ ਕਿ ਇੱਕ ਭੈਣ ਨੂੰ ਵਿਆਹ ਦਾ ਝਾਂਸਾ ਦੇ ਕੇ ਉਹਦੇ ਨਾਲ ਜਿਹੜਾ ਸਰੀਰਕ ਸ਼ੋਸ਼ਣ ਕਰਦਾ ਰਿਹਾ ਆ।
ਤੇ ਜਿਹੜੀ ਵਾਈਫ ਨੇ, ਇਹ ਜਿਹੜੀ ਇਹਨਾਂ ਦੀ ਵਾਈਫ ਹੈ ਜਿਹਨੇ ਵਿਆਹ ਕਰਾ ਲਿਆ ਹੈ, ਪਰ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇਸ ਦੀ ਜਿਹੜੀ ਆ ਕਿ ਸਹੀ ਤਰੀਕੇ ਨਾਲ ਜਾਂਚ ਕੀਤੀ ਜਾਵੇ, ਕਿਉਂਕਿ ਇਹਨਾਂ ਦੀ ਜਿਹੜੀ ਵਾਈਫ ਹੈ ਇਹਨਾਂ ਤੋਂ ਇਹਨਾਂ ਕੋਲੋਂ ਕਾਫੀ ਦਿਨ ਪਹਿਲਾਂ ਇਹਨਾਂ ਕੋਲੋਂ ਘਰੋਂ ਜਾ ਚੁੱਕੀ ਆ। ਅੱਜ ਉਸਨੇ ਇਹਨਾਂ ਨੂੰ ਦੱਸੇ ਬਿਨਾਂ, ਤਲਾਕ ਦਿੱਤੇ ਬਿਨਾਂ ਜਿਹੜਾ ਇੱਕ ਮੈਰਿਜ ਕਰਾ ਲਈ ਆ। ਕੱਲ੍ਹ ਨੂੰ ਅਗਰ ਉਹਨੂੰ ਕੋਈ ਗੱਲਬਾਤ ਹੁੰਦੀ ਹੈ, ਜਿਹੜਾ ਕਿ ਇਸ ਭਰਾ ਦਾ ਕੋਈ ਇਹ- ਇਹਦੇ ਵਿੱਚ ਰੋਲ ਨਹੀਂ ਆ, ਕਿਉਂਕਿ ਕੁੜੀ ਦੇ ਜਿਹੜੇ ਪਰਿਵਾਰ ਦੇ ਨਾਲ ਵੀ ਸਾਡੇ ਮੋਰਚੇ ਦੇ ਜਿਹੜੇ ਮੈਂਬਰਾਂ ਨੇ ਗੱਲ ਕੀਤੀ ਆ, ਉਹਨਾਂ ਨੇ ਉਹਨਾਂ ਦੇ ਕਹਿਣ ਦੇ ਮੁਤਾਬਿਕ, ਕੁੜੀ ਦੇ ਪਰਿਵਾਰ ਦੇ ਕਹਿਣ ਦੇ ਮੁਤਾਬਿਕ ਉਹਨਾਂ ਨੇ ਵੀ ਉਹਨੂੰ ਬੇਦਖਲ ਕੀਤਾ ਆ ਤੇ ਉਹ 'ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ ਸਹੀ ਤਰੀਕੇ ਨਾਲ ਜਾਂਚ ਕਰਕੇ, ਕਿਉਂਕਿ ਦੋਸ਼ ਇਹ ਭਰਾ ਲਾ ਰਿਹਾ ਹੈ ਤੇ ਜਿੰਨੀ ਦੇਰ ਤੱਕ ਪੁਲਿਸ ਪ੍ਰਸ਼ਾਸਨ ਸਹੀ ਤਰੀਕੇ ਨਾਲ ਜਾਂਚ ਨਹੀਂ ਕਰਦਾ, ਅਸੀਂ ਕਿਸੇ ਨੂੰ ਵੀ ਦੋਸ਼ੀ ਨਹੀਂ ਕਹਿ ਸਕਦੇ। ਪਰ ਜਿਸ ਤਰ੍ਹਾਂ ਕਿ ਇਹ ਪਰਿਵਾਰ, ਦੋਨੇ ਪਰਿਵਾਰ ਜਿਹੜੇ ਆਏ, ਸਾਨੂੰ ਜੋ ਦੱਸਦੇ ਪਏ ਨੇ, ਉਹਦੀ ਨਿਸ਼ਪੱਖ ਜਿਹੜੀ ਜਾਂਚ ਕੀਤੀ ਜਾਵੇ।
ਸੰਦੀਪ ਸਿੰਘ ਨੂੰ ਡਿਵੋਰਸ ਤਲਾਕ ਦਿੱਤਾ ਸੀ ਕਿ ਨਹੀਂ ਦਿੱਤਾ ਸੀ ਇਹਨਾਂ ਨੇ?
ਦੇਖੋ ਜੀ, ਇਹਨਾਂ ਦੇ ਕਹਿਣ ਦੇ ਮੁਤਾਬਿਕ ਹੀ ਕਿ ਇਹ ਕਹਿ ਰਹੇ ਕਿ ਮੈਨੂੰ ਉਹਨੇ ਕੋਈ ਤਲਾਕ
ਜੀ।
ਮੈਂ ਵੇਰਕੇ ਦਾ ਸਰ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਂ ਸੰਦੀਪ ਸਿੰਘ।
ਹਾਂਜੀ, ਅੱਜ ਜਿਹੜੀ ਤੁਹਾਡੇ ਘਰ ਵਾਲੇ ਕੀ ਗੱਲ ਹੋਈ, ਸਾਰਾ ਦੱਸੋ ਜੀ।
ਸਰ, ਮੇਰਾ ਚਾਰ ਸਾਲ ਹੋਏ ਪਹਿਲਾਂ ਵਿਆਹ ਹੋਏ ਨੂੰ।
ਹਾਂਜੀ, ਹੁਣ ਕੀ ਗੱਲ ਹੋਈ ਹੈ ਜੀ?
ਹੁਣ ਸਰ ਮੈਨੂੰ ਚਾਰ ਦਿਨ ਹੋ ਗਏ ਪਤਾ ਲੱਗੇ ਨੂੰ ਵੀ ਇਹਨਾਂ ਦਾ ਨਾ ਕਿਤੇ ਹੋਰ ਵਿਆਹ ਹੋ ਚੁੱਕਾ ਹੈ।
ਹਾਂਜੀ। ਤੇ
ਅਤੇ ਦੋ ਤਿੰਨ ਦਿਨ ਹੋ ਗਏ ਪਤਾ ਲੱਗੇ ਨੂੰ।
ਤੇ ਜਿਹੜੀ ਤੁਹਾਡੇ ਘਰ ਦੀ ਕਦੋਂ ਗਈ ਤੁਹਾਡੇ ਘਰੋਂ?
ਸਰ, ਉਹ ਕੁਛ ਦੇਰ ਉਹਦਾ ਭਰਾ ਲੈ ਕੇ ਗਿਆ ਪਹਿਲਾਂ।
ਹਾਂਜੀ, ਹੁਣ ਕੀ ਮੰਗ ਕੀ ਕਰਦੇ ਹੋ ਜੀ?
ਸਰ, ਮੈਨੂੰ ਨਾ ਇਨਸਾਫ ਦਾ ਵਾ।
ਇਨਸਾਫ ਚਾਹੀਦਾ ਤੁਹਾਨੂੰ?
ਹਾਂਜੀ, ਤਲਾਕ ਨਹੀਂ ਦਿੱਤਾ ਅਤੇ ਉਹਨੇ ਹੋਰ ਕਿਤੇ ਵਿਆਹ ਕਰਾ ਲਿਆ।
ਜੀਤ ਕੌਰ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਜੀ?
ਵੇਰਕੇ ਦੇ।
ਹਾਂਜੀ, ਕੀ ਗੱਲ ਹੋਈ ਜਿਹੜੀ ਅੱਜ ਪ੍ਰੈਸ?
ਤੇ ਇਹ ਗੋਲਡੀ ਦਵਿੰਦਰ ਸਿੰਘ ਦਾ ਰਿਲੇਸ਼ਨ ਚ ਸੱਤ ਸਾਲ ਤੋਂ ਮੇਰੇ ਨਾਲ ਰਹਿੰਦਾ ਸੀ।
ਹਾਂਜੀ, ਉਹ ਕਿੱਥੇ ਰਹਿੰਦਾ ਸੀ ਜੀ?
ਉਹ ਵੀ ਉੱਥੇ ਮਹੱਲੇ 'ਚ ਲਾਗੇ ਰਹਿੰਦਾ, ਭਾਰਾ ਪੱਤੀ, ਹਾਂਜੀ।
ਵੀਰ ਅੱਛਾ ਜੀ।
ਵੇਰਕੇ 'ਚ। ਤੇ ਉਹ ਇਹਨਾਂ ਨੇ ਮੇਰੇ ਨਾਲ ਠਾਕਾ ਵੀ ਲਾਇਆ, ਸ਼ਗਨ ਲਾਏ, ਸਾਰਾ ਕੁਝ ਕੀਤਾ, ਸਾਰੀ ਫੈਮਿਲੀ ਸਾਡੀ ਵੀ ਗਈ, ਉਹਨਾਂ ਦੀ ਵੀ।
ਹਾਂਜੀ, ਕੀ?
ਤੇ ਹੁਣ ਮੈਨੂੰ ਕਿਹਾ ਵੀ ਅੱਠ ਮਹੀਨੇ ਤੱਕ ਮੈਂ ਵਿਆਹ ਕਰ ਲੂੰਗਾ, ਤੇ ਇਹਨੇ ਵਿਆਹ ਨਹੀਂ ਕੀਤਾ।
ਹਾਂਜੀ।
ਇਹ ਵੇਰਕੇ ਜੰਮ ਕੇ ਸ੍ਰੀਨਗਰ ਚਲ ਗਿਆ ਕੰਮ ਤੇ, ਕੰਮ ਤੇ ਚਲ ਗਿਆ ਤੇ ਬਾਅਦ ਚ ਇਹਨੇ ਜਾ ਕੇ ਹੁਣ ਮੈਨੂੰ ਪਤਾ ਲੱਗਾ ਸੋਲਾਂ ਦਿਨਾਂ 'ਚ ਵੀ ਇਹ ਕਿਸੇ ਲੜਕੀ ਨਾਲ ਵਿਆਹ ਕਰਾ ਲਿਆ। ਸੰਦੀਪ ਸਿੰਘ ਦੀ ਇਹ ਵਾਈਫ ਆ, ਇਹਦੇ ਨਾਲ ਵਿਆਹ ਕਰਾ ਲਿਆ। ਤੇ ਮੈਨੂੰ ਜਲਦੀ ਜਲਦੀ ਇਨਸਾਫ ਦਿੱਤਾ ਜਾਵੇ ਵੀ ਇਹ ਕਿਸੇ ਦੀਆਂ ਲੋਕਾਂ ਦੀਆਂ ਕੁੜੀਆਂ ਦੀਆਂ ਜ਼ਿੰਦਗੀਆਂ ਖਰਾਬ ਕਰਦਾ ਫਿਰਦਾ ਤੇ ਛੇਤੀ ਤੋਂ ਛੇਤੀ ਪੁਲਿਸ ਕਾਰਵਾਈ ਹੋਵੇ ਤੇ।